ਆਜੋ, ਅੱਜ ਤੁਹਾਨੂੰ ਦਿਖਾ ਰਹੇ ਇੱਕ ਇਹੋ ਜਿਹੀ ਸੜਕ ਜਿਹੜੀ ਐ ਮਤਲਬ ਪਾਣੀ ਦੀ ਤਰ੍ਹਾਂ ਕੋਈ ਚੀਜ਼ ਲੰਘਦੀ ਆ, ਕੋਈ ਵੀ ਵਾਹਨ ਲੰਘਦਾ ਪਤਾ ਨਹੀਂ ਲੱਗਦਾ। ਇੰਨੀ ਸਾਫ਼ ਸੁਥਰੀ ਸੜਕ ਤੁਹਾਨੂੰ ਦਿਖਾ ਰਹੇ ਹਾਂ। BBM road Rampura ਤੋਂ ਚੌਕੇ ਤੱਕ ਜਾਂਦੀ ਹੈ, ਬਾਂਸਲ ਹਸਪਤਾਲ ਦੇ ਬਿਲਕੁਲ ਸਾਹਮਣੇ ਸੜਕ ਆ ਇਹ। ਆਜੋ ਤੁਹਾਨੂੰ ਦੁਕਾਨ ਦਿਖਾ ਦਈਏ ਕਿਸ ਤਰ੍ਹਾਂ ਦੇ ਨਾਲ ਪੂਰੀ ਸ਼ਾਨਦਾਰ ਜਿਹੜੀ ਸੜਕ ਆ ਬਣੀ ਹੋਈ ਹੈ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ ਸਾਰਾ ਇਹਨਾਂ ਦਾ ਬਾਇਓਡਾਟਾ, ਕਦੋਂ ਤੱਕ ਸੜਕ ਬਣ ਕੇ ਕੰਪਲੀਟ ਹੋਣੀ ਸੀ, ਕਦੋਂ ਤੱਕ ਦੀ ਇਹਦੀ ਮਿਆਦ, ਸਾਰਾ ਕੁਝ ਆਹ ਪੜ੍ਹ ਸਕਦੇ ਹੋ। ਇਹਨੂੰ ਰੋਕ ਕੇ ਵੀ ਪੜ੍ਹ ਸਕਦੇ ਹੋ। 5 ਸਾਲ ਦੀ ਲਾਗਤ, ਰੱਖ ਰਖਾਵ ਦੀ ਲਾਗਤ ਹੈ। ਕੰਮ ਕਰਨ ਦੀ ਮਿਤੀ 1/12/2025। ਕੰਮ ਜਿਹੜੀ ਖਤਮ ਕਰਨਾ ਨਾ, ਖਤਮ ਆ 12ਵੇਂ ਮਹੀਨੇ 'ਚ ਖਤਮ ਹੋਣਾ ਸੀ। ਉਸਾਰੀ ਦਾ ਸਮਾਂ ਜਿਹੜਾ 15 ਮਹੀਨੇ। ਠੇਕੇਦਾਰ ਦਾ ਨਾਮ ਹੈਗਾ ਮੱਖਣ ਲਾਲ ਠੇਕੇਦਾਰ ਮਾਨਸਾ। ਸ਼ਾਇਦ ਇਸ ਦਾ ਕਿਸੇ ਕੋਲ ਨੰਬਰ ਹੋਵੇ ਤਾਂ ਸਾਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸ ਦਿਓ। ਆਹ ਸਾਰਾ ਦੇਖ ਲਓ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ, ਤੇ ਆਹ ਸੜਕ ਦਾ ਹਾਲ ਦੇਖ ਲਓ ਤੁਸੀਂ ਆਪ ਦੇਖ। ਮੇਨ ਗੱਲ ਇਹ ਵੀ ਹੈ ਕਿ ਲੋਕ ਬਹੁਤ ਘੱਟ ਇਕੱਠੇ ਹੁੰਦੇ ਨੇ, ਔਖੇ ਸੌਖੇ ਲੰਘੀ ਜਾਂਦੇ ਨੇ, ਆਪਦੇ ਮੋਟਰਸਾਈਕਲ ਤੜਵਾਈ ਜਾਂਦੇ ਨੇ, ਗੱਡੀਆਂ ਤੜਵਾਈ ਜਾਂਦੇ ਨੇ। ਕਿਉਂ? ਜਦੋਂ ਇੱਥੋਂ ਕੋਈ ਭਾਰੀ ਚੀਜ਼ ਲੰਘਦੀ ਹੈ ਤਾਂ ਪੱਥਰ ਐ ਮੰਨ ਲਓ ਬਹੁਤ ਭੈੜਾ ਨੁਕਸਾਨ ਕਰਦਾ ਹੈ ਉਹ। ਤੇ ਆਹ ਹਾਲ ਦੇਖ ਲਓ। ਵੈਸੇ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਅਸੀਂ 500 ਕਿਲੋਮੀਟਰ ਤੋਂ ਉੱਤੋਂ ਦੀ ਸੜਕਾਂ ਇਹੋ ਜਿਹੀਆਂ ਲੱਭੀਆਂ ਨੇ ਜਿੱਥੇ ਹੁਣ ਤੱਕ ਪਿਛਲੀਆਂ ਸਰਕਾਰਾਂ ਪੈਸੇ ਖਾਈ ਗਈਆਂ, ਕਿ ਇਹੋ ਜਿਹੀਆਂ ਸੜਕਾਂ ਲੱਭੀਆਂ ਨੇ ਕਿ ਉਹ ਸੜਕਾਂ ਬਣੀਆਂ ਹੀ ਨਹੀਂ ਕਦੇ। ਹੁਣ ਆਹ ਸਮਝ ਨਹੀਂ ਆਈ ਕਿ ਕਿੱਥੇ ਕਿੱਥੇ ਦੌਰਾ ਜਾ ਕੇ ਉਹ ਕਰਵਾਇਆ AI ਦੇ ਨਾਲ, ਭਗਵੰਤ ਮਾਨ ਸਾਹਿਬ ਕਹਿੰਦੇ ਸੀ। ਹੁਣ ਆਹ ਚੀਜ਼ ਉਹ ਸੜਕ ਉਸ ਦੇ ਵਿੱਚ ਆਈ ਨਹੀਂ ਕਿ ਫੰਡ ਵੀ ਆਇਆ, ਸਾਰਾ ਕੁਝ ਆਇਆ, ਇਹ ਚੌਕੇ ਤੱਕ ਸੜਕ ਬਣੀ ਕਿਉਂ ਨਹੀਂ? ਜੇ ਉੱਤੋਂ ਕੋਈ ਇਮਾਨਦਾਰੀ ਨਾਲ ਕੰਮ ਕਰਦਾ ਤਾਂ ਨੀਚੇ ਤਾਂ ਆਉਂਦੇ ਆਉਂਦੇ ਜਿਹੜੀ ਖੁਰਦ ਬੁਰਦ ਆਸੇ ਪਾਸੇ ਚੀਜ਼ਾਂ ਹੋ ਜਾਂਦੀਆਂ ਇਹਨਾਂ ਦੇ। ਮੀਂਹ ਵਾਲੇ ਦਿਨਾਂ 'ਚ ਤਾਂ ਬਹੁਤ ਬੁਰਾ ਹਾਲ ਹੁੰਦਾ। ਲੋਕ ਇਕੱਠੇ ਨਹੀਂ ਹੁੰਦੇ, ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਜਦੋਂ ਹੁਣ ਵੋਟਾਂ ਮੰਗਣ ਆਉਣਗੇ, ਉਦੋਂ ਇਹਨਾਂ ਨੂੰ ਪੁੱਛਿਓ ਆਹ ਸਵਾਲ ਕਿ ਆਹ ਸੜਕ ਕੰਪਲੀਟ ਹੋਣੀ ਸੀ 12ਵੇਂ ਮਹੀਨੇ 'ਚ ਬਣ ਕੇ, ਆਹ ਨੌਵਾਂ ਮਹੀਨਾ ਚੱਲ ਰਿਹਾ, ਕਿ 3 ਮਹੀਨਿਆਂ ਦੇ ਵਿੱਚ ਹੁਣ ਸੜਕ ਇਹ ਸਾਰੀ ਬਣ ਜਾਣੀ ਆ ਚੌਕੇ ਤੱਕ ਕਿ ਨਹੀਂ ਬਣੂਗੀ? ਬਾਕੀ ਆਪਦੀ ਰਾਏ ਆ ਜੋ ਲੋਕ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਨੇ। ਵੈਸੇ ਤਾਂ ਨਹੀਂ ਬੋਲਦੇ, ਜੇ ਪੁੱਛਦੇ ਆ ਤਾਂ ਉਹ ਕਹਿੰਦੇ ਜੀ ਸਾਨੂੰ ਡਰ ਲੱਗਦਾ, ਕਾਹਨੂੰ ਤੁਸੀਂ ਸਾਨੂੰ ਬੁਲਵਾਉਂਦੇ ਹੋ, ਹਨਾ? ਸੌ ਚੀਜ਼ਾਂ ਹੁੰਦੀਆਂ ਨੇ। ਅਗਰ ਲੋਕ ਇਕੱਠੇ ਹੋਏ ਵੇ ਆ, ਉੱਥੇ ਗੱਲ ਹੋਰ ਹੁੰਦੀ ਹੈ, ਅਗਰ ਇੱਕ ਦੋ ਨੂੰ ਵੈਸੇ ਪੁੱਛੀਏ, ਉੱਥੇ ਗੱਲ ਹੋਰ ਹੁੰਦੀ ਹੈ। ਤਾਂ ਹਾਲਤ ਦੇਖ ਲਓ ਸਾਰੀ ਸੜਕ ਦੀ, ਇੰਨੀ ਖਸਤਾ ਹਾਲਤ ਆ ਜਿਹੜੀ ਹੋਈ ਵੀ ਆ। ਐਡਾ ਤਕੜਾ ਰੋਡ ਮੈਨੂੰ ਤਾਂ ਲੱਗਦਾ ਨਹੀਂ ਕਿਤੇ ਪਾਸੇ ਹੋਰ ਬਣਿਆ ਹੋਊਗਾ।
ਪੰਜਾਬ ਦਾ ਬਿਲਕੁਲ ਭੱਠਾ ਜਿਹੜਾ ਬਹਿ ਚੁੱਕਿਆ। ਆਏ ਵਾਰੀ ਲੋਕਾਂ ਦੇ ਦਿਲਾਂ ਦੇ ਨਾਲ ਖੇਡਿਆ ਜਾਂਦਾ, ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਕਿ ਅਸੀਂ ਤੁਹਾਡੇ ਕੰਮ ਕਰਾ ਦਾਂਗੇ, ਸਾਨੂੰ ਮੌਕਾ ਦਿਓ। ਭਗਵੰਤ ਮਾਨ 'ਤੇ ਵੀ ਇਸੇ ਤਰ੍ਹਾਂ ਹੀ ਸੀ, ਵਿਸ਼ਵਾਸ ਲੋਕਾਂ ਨੇ ਜਿਤਾ ਤਾ ਕਿ ਮੁੱਖ ਮੰਤਰੀ ਬਣਾ ਤਾ ਕਿ ਕੰਮ ਕਰੂਗਾ, ਪਰ ਹੁਣ ਕਿੱਥੇ ਕੰਮ ਦਿਖ ਰਹੇ ਨੇ ਭਗਵੰਤ ਮਾਨ ਸਾਹਿਬ ਦੇ? ਆਹ ਹਾਲਤ ਦੇਖ ਲਓ। ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜੋ ਠੇਕੇਦਾਰ ਸਾਹਿਬ ਨੇ ਤੇ ਉੱਪਰ ਤੱਕ ਇਹ ਗੱਲ ਪਹੁੰਚ ਜਾਵੇ ਕਿ ਇਹ ਸੜਕ 12ਵੇਂ ਮਹੀਨੇ ਤੱਕ ਬਣ ਕੇ ਕੰਪਲੀਟ ਹੋਣੀ ਸੀ, ਹਜੇ ਤੱਕ ਹੋਈ ਕਿਉਂ ਨਹੀਂ? ਕਿ ਇਸ 'ਤੇ ਵੱਡੀ ਇਨਕੁਆਇਰੀ ਹੈ ਜਿਹੜੀ ਲੱਗਣੀ ਚਾਹੀਦੀ ਹੈ। ਕਦੇ ਫਾਈਲਾਂ ਨਹੀਂ ਦੱਬੀਆਂ ਰਹਿ ਜਾਂਦੀਆਂ ਨੇ, ਕੇਸ ਦੱਬੇ ਹੀ ਰਹਿ ਜਾਂਦੇ ਨੇ ਇੱਥੇ।